ਤੇਰਾਂ ਜਨਵਰੀ ਨੂੰ ਲੋਹੜੀ ਦਾ ਤਿਉਹਾਰ ਬੜੇ ਉਤਸ਼ਾਹ ਨਾਲ ਮਨਾਇਆ ਜਾਂਦਾ ਹੈ ਅਤੇ ਲੋਕਾਂ ਵੱਲੋਂ ਪਤੰਗਬਾਜ਼ੀ ਕੀਤੀ ਜਾਂਦੀ ਹੈ। ਪਤੰਗਬਾਜ਼ੀ ਅੰਮ੍ਰਿਤਸਰ ਦੇ ਲੋਕਾਂ ਦਾ ਇੱਕ ਪੁਰਾਣਾ ਸ਼ੌਂਕ ਹੈ ਅਤੇ ਲੋਹੜੀ ਦੇ ਮੌਕੇ ਤੇ ਅੰਮ੍ਰਿਤਸਰ ਵਿੱਚ ਖੂਬ ਪਤੰਗਬਾਜ਼ੀ ਹੁੰਦੀ ਹੈ। ਅੰਮ੍ਰਿਤਸਰ ਵਿੱਚ ਬਣੀਆਂ ਪਤੰਗਾਂ ਅਤੇ ਗੁੱਡੀਆਂ ਸਾਰੇ ਭਾਰਤ ਵਿੱਚ ਮਸ਼ਹੂਰ ਹਨ। ਰੰਗ ਬਰੰਗੀਆਂ ਪਤੰਗਾਂ ਬਾਜ਼ਾਰਾਂ ਦਾ ਸ਼ਿੰਗਾਰ ਬਣੀਆਂ ਹੋਈਆਂ ਨੇ, ਜਿਨ੍ਹਾਂ ਨੂੰ ਖਰੀਦਣ ਲਈ ਲੋਕਾਂ ਵਿੱਚ ਭਾਰੀ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਹੈ। ਬਾਜ਼ਾਰਾਂ ਵਿੱਚ ਹਰ ਪ੍ਰਕਾਰ ਦੀਆਂ ਛੋਟੀਆਂ, ਵੱਡੀਆਂ, ਅਲੱਗ-ਅਲੱਗ ਡਿਜ਼ਾਈਨਸ ਵਿੱਚ ਪਤੰਗਾਂ ਵਿਕ ਰਹੀਆਂ ਨੇ। ਇਸ ਮੌਕੇ ਸਾਡੀ Fastway ਨਿਊਜ਼ ਟੀਮ ਨਾਲ ਗੱਲ ਕਰਦਿਆਂ ਪਤੰਗਾਂ ਦੇ ਪ੍ਰਸਿੱਧ ਕਾਰੀਗਰ ਜਗਮੋਹਨ ਕਨੌਜੀਆ ਨੇ ਦੱਸਿਆ ਕਿ ਪਤੰਗਬਾਜ਼ੀ ਨੂੰ ਲੈ ਕੇ ਅੱਜ ਵੀ ਲੋਕਾਂ ਵਿੱਚ ਬਹੁਤ ਉਤਸ਼ਾਹ ਹੈ ਅਤੇ ਲੋਕ ਵੱਖ-ਵੱਖ ਡਿਜ਼ਾਈਨ ਦੀਆਂ ਪਤੰਗਾਂ ਦੀ ਖਰੀਦਦਾਰੀ ਕਰ ਰਹੇ ਨੇ। ਉਹਨਾਂ ਕਿਹਾ ਕਿ ਉਹਨਾਂ ਦੀ ਦੁਕਾਨ ਉੱਪਰ ਛੋਟੀ ਤੋਂ ਛੋਟੀ ਅਤੇ ਵੱਡੀ ਤੋਂ ਵੱਡੀ ਹਰ ਪ੍ਰਕਾਰ ਦੀ ਪਤੰਗ ਮਿਲੇਗੀ ਅਤੇ ਉਹ ਕਈ ਸਾਲਾਂ ਤੋਂ ਇਸ ਕਿੱਤੇ ਨਾਲ ਜੁੜੇ ਹੋਏ ਨੇ। ਇਸ ਦੇ ਨਾਲ ਹੀ ਉਹਨਾਂ ਨੇ ਲੋਕਾਂ ਨੂੰ ਚਾਈਨਾ ਡੋਰ ਦਾ ਪੂਰਨ ਬਾਈਕਾਟ ਕਰਕੇ ਦੇਸੀ ਡੋਰ ਦਾ ਇਸਤੇਮਾਲ ਕਰਨ ਦੀ ਅਪੀਲ ਵੀ ਕੀਤੀ।
ਗੱਟੂ ਦਾ ਜਦੋਂ ਦਾ ਆਇਆ, ਸਾਡਾ ਜਿਹੜਾ ਪਤੰਗਾਂ ਦਾ ਕਾਰੋਬਾਰ ਖਤਮ ਹੋ ਗਿਆ। ਅਸੀਂ ਪ੍ਰਸ਼ਾਸਨ ਦੇ, ਜ਼ਿਲ੍ਹਾ ਪ੍ਰਸ਼ਾਸਨ ਦੇ ਡੀਸੀ ਸਾਹਿਬ ਦੇ ਬੜੇ ਧੰਨਵਾਦੀ ਹਾਂ, ਜਿਨ੍ਹਾਂ ਨੇ ਇੰਨੀ ਸਖਤੀ ਲਗਾ ਕੇ ਡ- ਗੱਟੂ ਨੂੰ ਕੰਟਰੋਲ ਕੀਤਾ, ਇੱਥੇ ਪਾਬੰਦੀ ਲਗਾਈ ਹੈ। ਅਸੀਂ ਚਾਹੁੰਦੇ ਹਾਂ ਕਿ ਜੇਕਰ ਗੱਟੂ ਤੇ ਪੂਰਾ ਪਾਬੰਦੀ ਲਾ ਕੇ ਖਤਮ ਹੋ ਜੇ ਤੇ ਸਾਡਾ ਜਿਹੜਾ ਪਤੰਗਾਂ ਦਾ ਕਾਰੋਬਾਰ ਹੈ, ਉਹ ਦੁਬਾਰਾ ਤੋਂ ਫਿਰ ਸ਼ੁਰੂ ਹੋ ਸਕੇਗਾ। ਸਾਡੇ ਜਿੰਨੇ ਵੀ ਕਾਰੀਗਰ ਹੈਗੇ ਨੇ, ਉਹੀ ਆਸ ਲੈ ਕੇ ਬੈਠੇ ਨੇ ਕਿ ਪ੍ਰਸ਼ਾਸਨ ਗੱਟੂ ਤੇ ਅੱਛੀ ਤਰ੍ਹਾਂ ਪਾਬੰਦੀ ਲਗਾਏਗਾ, ਬੰਦ ਕਰੇਗਾ ਤੇ ਸਾਡੀ ਜਿਹੜੀ ਧਾਗੇ ਦੀ ਡੋਰ ਹੈ, ਇਹ ਬੜੀ ਅੱਛੀ ਤਰ੍ਹਾਂ ਵਿਕੇਗੀ। ਪਿਛਲੇ ਸਾਲ ਹੀ ਪ੍ਰਸ਼ਾਸਨ ਨੇ ਸਖਤੀ ਕੀਤੀ ਸੀ ਤੇ ਸਾਡੀ ਜਿਹੜੀ ਧਾਗੇ ਦੀ ਡੋਰ ਦੀ ਬਹੁਤ ਵਿਕਰੀ ਹੋਈ ਸੀਗੀ, ਤੇ ਐਤਕੀ ਫਿਰ ਅਸੀਂ ਧਾਗੇ ਦੀ ਡੋਰ ਜਿਹੜੀ ਬਾਰਾਂ ਧਾਰ ਹੈ, ਸੋਲਾਂ ਧਵਾ ਧਾਰ ਹੈ, ਉਹ ਅਸੀਂ ਲਵਾਈ ਹੋਈ ਹੈ, ਜਿਹੜੀ ਕਿ ਗੱਟੂ ਨੂੰ ਮੰਗ- ਕਾ- ਗੱਟੂ ਦੀ ਕਾਟ ਕੱਟਦੀ ਹੈ। ਤੇ ਅਸੀਂ ਇਹ ਲੋਕਾਂ ਅੱਗੇ ਮੈਂ ਬੇਨਤੀ ਕਰਦਾ, ਸਾਰੇ ਛੋਟੇ ਛੋਟੇ ਬ- ਬ- ਜਿਹੜੇ ਬੱਚੇ ਪਤੰਗ ਉਡਾਉਂਦੇ ਨੇ, ਉਹਨਾਂ ਪੇਰੈਂਟਸ ਅੱਗੇ ਮੈਂ ਬੇਨਤੀ ਕਰਦਾ ਕਿ ਬੱਚਿਆਂ ਨੂੰ ਚਾਈਨੀ ਡੋਰ ਬਿਲਕੁਲ ਨਾ ਖਰੀਦ ਕੇ ਦਿਓ। ਉਹਨਾਂ ਵਾਸਤੇ ਚਾਈਨੀ ਕੱਟਣ ਵਾਸਤੇ ਜਿਹੜੀ ਧਾਗੇ ਦੀ ਡੋਰ ਆਈ ਹੈ, ਉਹ ਬੱਚਿਆਂ ਨੂੰ ਲੈ ਕੇ ਦਿਓ। ਇਸ ਵਿੱਚ ਕਿਸੇ ਦਾ ਨੁਕਸਾਨ ਨਾ ਹੋਵੇ। ਜਿਹੜੀ ਚਾਈਨਾ ਡੋਰ ਹੈਗੀ ਹੈ, ਇਹਨੇ ਸਾਡੇ ਇਨਸਾਨਾਂ ਦਾ ਤੇ ਪੰਛੀਆਂ ਦਾ ਬਹੁਤ ਬੁਰਾ ਹਾਲ ਕੀਤਾ। ਕਈ ਇਨਸਾਨ ਮਰ ਗਏ ਨੇ, ਕਈ ਜ਼ਖਮੀ ਹੋ ਗਏ ਨੇ। ਜੇਕਰ ਇਹਤੇ ਪੂਰਨ ਪਾਬੰਦੀ ਲੱਗ ਜਾਏਗੀ ਤਾਂ ਸਾਨੂੰ ਇਹਨਾਂ ਗੱਟੂ ਤੋਂ ਨਿਜਾਤ ਮਿਲੇਗੀ।
ਅੰਮ੍ਰਿਤਸਰ ਦੀ ਪਤੰਗਬਾਜ਼ੀ ਤੇ ਅੰਮ੍ਰਿਤਸਰ ਦੇ ਵਿੱਚ ਬਣੀਆਂ ਪਤੰਗਾਂ ਵਿਸ਼ਵ ਦੇ ਵਿੱਚ ਮਸ਼ਹੂਰ ਨੇ। ਤੇਰਾਂ ਜਨਵਰੀ ਨੂੰ ਲੋਹੜੀ ਦਾ ਤਿਉਹਾਰ ਬੜੀ ਧੂਮ-ਧਾਮ ਨਾਲ ਮਨਾਇਆ ਜਾਏਗਾ, ਜਿਸ ਨੂੰ ਲੈ ਕੇ ਬਾਜ਼ਾਰਾਂ ਦੇ ਵਿੱਚ ਦੁਕਾਨਾਂ ਸਜੀਆਂ ਹੋਈਆਂ ਨੇ ਤੇ ਰੰਗ ਬਰੰਗੀਆਂ ਜਿਹੜੀਆਂ ਪਤੰਗਾਂ ਨੇ, ਉਹ ਬਾਜ਼ਾਰਾਂ ਦਾ ਸ਼ਿੰਗਾਰ ਬਣੀਆਂ ਨੇ। ਕਾਰੀਗਰ ਜਗਮੋਹਨ ਕਨੋਜੀਆ ਵੱਲੋਂ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਗਈ ਹੈ ਕਿ ਇਸ ਲੋਹੜੀ ਦੇ ਵਿੱਚ ਚਾਈਨਾ ਡੋਰ ਦਾ ਇਸਤੇਮਾਲ ਨਾ ਕੀਤਾ ਜਾਵੇ, ਤਾਂ ਜੋ ਵਾਤਾਵਰਣ, ਪਸ਼ੂ ਪੰਛੀ ਤੇ ਇਨਸਾਨਾਂ ਨੂੰ ਬਚਾਇਆ ਜਾ ਸਕੇ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, Fastway ਨਿਊਜ਼।